ਕੁੜੀ 24, 25 ਤਰੀਕ ਤੇ ਚੂੜੀਆਂ ਪਾਉਣੀਆਂ, 24 ਤੇ ਗਾਇਬ ਹੋ ਗਈ।
ਅੱਛਾ ਜੀ।
ਹਾਂਜੀ।
ਕਿਹਦੇ ਨਾਲ ਗਈ?
ਲੜਕੀ ਦੇ ਨਾਲ ਹੀ ਗਈ। ਲੜਕੀ ਉਹਦੀ ਦੋਸਤ ਸੀ, ਸਕੂਲ ਦੀ ਦੋਸਤ ਸੀ। ਉਹ ਇੱਥੋਂ ਦੇ ਰਹਿਣ ਵਾਲੇ, ਗੁਆਂਢ ਆ ਸਾਡੇ।
ਉਹਦੇ ਪਰਿਵਾਰ ਨਾਲ ਸੰਪਰਕ ਕੀਤਾ ਕੋਈ, ਉਹਨੇ ਪੁੱਛਿਆ ਕੋਈ?
ਨਹੀਂ ਪੁੱਛਿਆ, ਉਹ ਨਹੀਂ ਦੱਸਦੇ ਹਨ।
ਕੀ ਲੱਗਦਾ ਤੁਹਾਨੂੰ, ਮਤਲਬ ਕੁੜੀ ਜਾਣਬੁੱਝ ਕੇ ਨਹੀਂ ਦੱਸਣ ਦੇ ਕਿ ਜਾਂ?
ਜਾਣ ਬੁੱਝ ਕੇ ਨਹੀਂ ਦੱਸਣ ਦਾ। ਕੁੜੀ ਇਹਨਾਂ ਗਾਇਬ ਕੀਤੀ। ਉਹਨੇ ਘਰੋਂ ਹੀ ਇੱਥੋਂ ਆਵਾਜ਼ ਮਾਰੀ ਸਾਹਮਣੇ ਨੁੱਕਰ ਤੋਂ।
ਅੱਛਾ।
ਰੋਟੀ ਖਾਣ ਲੱਗੀ 10 ਵਜੇ ਦੀ ਗੱਲ।
ਇਹ ਕਦੋਂ ਦੀ ਇਹਨਾਂ ਦੀ ਦੋਸਤੀ, ਕਦੋਂ ਦੀ ਇਹਨਾਂ ਦੋਵਾਂ ਦੀ?
ਦੋਸਤ ਇਹਨਾਂ ਦੀ ਇੱਥੇ ਰਹਿੰਦੀਆਂ ਰਹੀਆਂ ਲਾਗੇ ਸਾਡੇ ਸਾਹਮਣੇ ਤੇ 2 ਕੁ ਸਾਲ ਹੋ ਗਏ ਦੋਸਤ। ਮਾਮਲਾ ਕੁੜੀ ਦੀ ਸ਼ਾਦੀ ਰੱਖੀ ਗਈ ਸੀ। ਕੁੜੀ 24, 25 ਤਰੀਕ ਤੇ ਚੂੜੀਆਂ ਪਾਉਣੀਆਂ, 24 ਤੇ ਗਾਇਬ ਹੋ ਗਈ।
ਅੱਛਾ ਜੀ।
ਹਾਂਜੀ।
ਕਿਹਦੇ ਨਾਲ ਗਈ?
ਲੜਕੀ ਦੇ ਨਾਲ ਹੀ ਗਈ। ਲੜਕੀ ਉਹਦੀ ਦੋਸਤ ਸੀ, ਸਕੂਲ ਦੀ ਦੋਸਤ ਸੀ।
ਅੱਛਾ।
ਹਾਂਜੀ।
ਵਿਆਹ ਕਿੱਦਾਂ ਰੱਖਿਆ ਹੈ?
ਵਿਆਹ 14 ਫਰਵਰੀ ਜਨਵਰੀ ਦਾ ਹੈ।
14 ਜਨਵਰੀ ਦਾ ਵਿਆਹ ਰੱਖਿਆ ਹੈ।
ਹਾਂਜੀ।
ਕੋਈ ਦਾਜ ਦੂਜ ਵੀ ਸੀ ਕੋਈ ਕੁੜੀ ਉੱਤੇ?
ਹਾਂਜੀ, ਦਾਜ ਦੂਜ ਸਾਰਾ ਬਣਾਇਆ, 2 ਮਹੀਨੇ ਪਹਿਲਾਂ ਦਾ ਬਣਾਇਆ।
ਤੇ ਹੁਣ ਜਿਹੜਾ ਉਹ ਕੁੜੀ ਚਲ ਗਈ ਆ, ਹੁਣ ਉਹ ਕੋਈ ਪਤਾ ਲੱਗਾ ਕਿੱਥੇ ਗਈ ਜਾਂ ਕੋਈ ਗੱਲਬਾਤ?
ਕੋਈ ਪਤਾ ਨਹੀਂ ਲੱਗਾ, ਅੱਜ 9 ਦਿਨ ਹੋ ਗਏ।
ਇਸ ਸੰਬੰਧੀ ਥਾਣੇ ਦਰਖਾਸਤ ਦਿੱਤੀ ਕੋਈ?
ਹਾਂਜੀ, ਥਾਣੇ 24 ਤਰੀਕ ਦੀ ਦਰਖਾਸਤ ਦਿੱਤੀ ਹੈ।
ਉਸ ਜਿਹੜੀ ਕੁੜੀ ਨਾਲ ਗਈ ਆ, ਉਹ ਕਿੱਥੋਂ ਰਹਿਣ ਵਾਲੀ ਹੈ?
ਉਹ ਇੱਥੋਂ ਦੇ ਰਹਿਣ ਵਾਲੇ, ਗੁਆਂਢ ਆ ਸਾਡੇ।
ਉਹਦੇ ਪਰਿਵਾਰ ਨਾਲ ਸੰਪਰਕ ਕੀਤਾ ਕੋਈ, ਉਹਨੇ ਪੁੱਛਿਆ ਕੋਈ?
ਨਹੀਂ ਪੁੱਛਿਆ, ਉਹ ਨਹੀਂ ਦੱਸਦੇ ਹਨ।
ਕੀ ਲੱਗਦਾ ਤੁਹਾਨੂੰ, ਮਤਲਬ ਕੁੜੀ ਜਾਣਬੁੱਝ ਕੇ ਨਹੀਂ ਦੱਸਣ ਦੇ ਕਿ ਜਾਂ?
ਜਾਣ ਬੁੱਝ ਕੇ ਨਹੀਂ ਦੱਸਣ ਦਾ। ਕੁੜੀ ਇਹਨਾਂ ਗਾਇਬ ਕੀਤੀ ਹੈ।
ਕੋਈ ਘਰੋਂ ਪੈਸਾ ਧੇਲਾ ਵੀ ਖੜਿਆ, ਕੋਈ ਗਹਿਣਾ ਵੀ ਖੜਿਆ ਕੋਈ?
ਹਾਂਜੀ, ਖੜਿਆ, ਗਹਿਣਾ ਖੜਿਆ ਕੁੜੀ ਨੇ।
ਪੈਸਾ ਵੀ ਖੜਿਆ ਕੋਈ?
ਪੈਸਾ 2 ਮਹੀਨੇ ਪਹਿਲਾਂ 30,000 ਰੁਪਇਆ ਮੇਰਾ ਕੱਢਿਆ ਉਹਦੀ।
ਉਹੀ ਨਾਲ ਲੈ ਗਏ?
ਹਾਂ।
ਹਾਂ। ਇਸ ਸੰਬੰਧੀ ਥਾਣੇ ਦਰਖਾਸਤ ਦਿੱਤੀ ਕੋਈ?
ਹਾਂਜੀ, ਦਿੱਤੀ ਸੀ।
ਕਾਰਵਾਈ ਹੋਈ ਕੋਈ?
ਉਹਨਾਂ ਨਹੀਂ ਕਾਰਵਾਈ ਕੀਤੀ।
ਕੀ ਆਂਦੀ ਪੁਲਿਸ, ਕੀ ਆਂਦੀ ਹੈ?
ਪੁਲਿਸ ਆਂਦੀ ਇਹ ਮਾਮਲੇ 'ਚ ਅਸੀਂ ਕੋਈ ਕਰ ਨਹੀਂ ਸਕਦੇ।
ਕੁੜੀਆਂ ਦੋਵੇਂ ਬਲ ਗਈ?
ਹਾਂਜੀ।
ਤੇ ਇਸ ਸੰਬੰਧੀ ਕੋਈ ਗਾਂਹ ਤੱਕ ਕੋਈ ਲੱਗਾ ਪਤਾ, ਕੋਈ ਫੋਨ ਫੋਨ ਕੁੜੀ ਦਾ ਜਾਂ ਕੋਈ ਪਤਾ ਲੱਗਾ ਰਿਸ਼ਤੇਦਾਰ ਕਿਸੇ ਕੋਲ ਹੈਗਾ?
ਨਹੀਂ, ਉਹ ਕੁੜੀ ਕੋਲ ਫੋਨ ਹੈ, ਜਿਹਨੇ ਕੁੜੀ ਨੇ ਭਜਾ ਕੇ ਖੜਿਆ ਉਹਦੇ ਕੋਲ ਫੋਨ ਹੈਗਾ, ਸਾਡੀ ਕੁੜੀ ਕੋਲ ਫੋਨ ਨਹੀਂ ਹੈਗਾ।
ਕਿੱਥੋਂ ਖੜਿਆ ਤੁਹਾਡੀ ਕੁੜੀ ਨੂੰ ਭਜਾ ਕੇ ਨੇ?
ਉਹਨੇ ਘਰੋਂ ਹੀ ਇੱਥੋਂ ਆਵਾਜ਼ ਮਾਰੀ ਸਾਹਮਣੇ ਨੁੱਕਰ ਤੋਂ।
ਅੱਛਾ।
ਰੋਟੀ ਖਾਣ ਲੱਗੀ 10 ਵਜੇ ਦੀ ਗੱਲ।
ਇਹ ਕਦੋਂ ਦੀ ਇਹਨਾਂ ਦੀ ਦੋਸਤੀ, ਕਦੋਂ ਦੀ ਇਹਨਾਂ ਦੋਵਾਂ ਦੀ?
ਦੋਸਤ ਇਹਨਾਂ ਦੀ ਇੱਥੇ ਰਹਿੰਦੀਆਂ ਰਹੀਆਂ ਲਾਗੇ ਸਾਡੇ ਸਾਹਮਣੇ ਤੇ 2 ਕੁ ਸਾਲ ਹੋ ਗਏ ਦੋਸਤ ਨੂੰ।
ਅੱਛਾ ਜੀ।
ਹਾਂਜੀ, ਸਕੂਲੇ ਜਾਂਦੀਆਂ ਸੀ।
ਠੀਕ ਹੈ।
ਇਕੱਠੀਆਂ ਜਾਂਦੀਆਂ, ਇਕੱਠੀਆਂ ਆਉਂਦੀਆਂ।
ਤੁਹਾਨੂੰ ਇਸ ਬਾਰੇ ਪਹਿਲਾਂ ਕੋਈ ਪਤਾ ਲੱਗਾ ਵੀ?
ਸਾਨੂੰ ਕੋਈ ਪਤਾ ਨਹੀਂ ਇਹ ਗੱਲ ਬਾਰੇ ਵੀ ਕੀ ਹੈ। ਚਲੋ ਦੋਸਤ, ਅਸੀਂ ਮੁੰਡੇ ਕੁੜੀ ਦੀ ਤੇ ਗੱਲ ਸੁਣੀ, ਪਰ ਕੁੜੀਆਂ ਦੀ ਨਹੀਂ ਕਦੀ ਸੁਣੀ। ਇਹ ਆਹ ਚਾਂਸ ਹੋਊਗਾ।
ਜਿਸ ਜਿਸ ਜਗ੍ਹਾ ਕੁੜੀ ਦਾ ਰਿਸ਼ਤਾ ਮੰਗਿਆ ਸੀ ਜਾਂ ਉਹਨਾਂ ਬਾਰੇ ਕਿਉਂ ਕੀ ਗਿਆ ਉਹਨਾਂ ਨੇ?
ਉਹਨਾਂ ਜਵਾਬ ਦੇ ਦਿੱਤਾ।
ਉਹਨਾਂ ਜਵਾਬ ਦੇ ਦਿੱਤਾ।
ਹਾਂਜੀ।
ਕੀ ਮੰਗ ਕਰਦੇ ਕੁੜੀ ਨੂੰ, ਕੀ ਕਹਿਣਾ ਚਾਹੁੰਦੇ ਜੇ ਤੁਹਾਡੀ ਵੀਡੀਓ ਵੇਖਦੀ ਪਈ ਹੈ ਤੁਹਾਨੂੰ?
ਕੁੜੀ ਸਾਡੀ ਸਹੀ ਸਲਾਮਤ ਸਾਡੇ ਕੋਲ ਪਹੁੰਚ ਜੇ। ਸਾਡੀ ਇਹੋ ਹੀ ਮੰਗ ਹੈ, ਸਾਡੀ ਕੁੜੀ ਸਾਡੇ ਕੋਲ ਪਹੁੰਚ ਜੇ। ਅਸੀਂ ਕੁਛ ਨਹੀਂ ਕਵਾਂਗੇ ਕੁੜੀ ਨੂੰ।
ਠੀਕ।
ਕੱਲ੍ਹ 31 ਤਰੀਕ ਦੀ
ਭੈਣ ਜੀ, ਕੀ ਕਹਿਣਾ ਚਾਹੋਗੇ? ਕਦੀ ਸੁਣਿਆ ਹੀ ਤਾਂ ਕੁੜੀ ਕੁੜੀ ਭਜਾ ਕੇ ਲੱਗੀ, ਮੁੰਡਾ ਤੇ ਕੁੜੀ ਭਜਾ ਕੇ ਲੱਗੀ, ਗੱਲ ਸੁਣੀ ਸੀ। ਕੀ ਲੱਗਦਾ ਤੁਹਾਨੂੰ ਹੁਣ ਕਿਸ ਤਰ੍ਹਾਂ ਦਾ, ਕੀ ਕਹਿਣਾ ਚਾਹੁੰਦੇ?
ਕਹਿਣਾ ਅਸੀਂ ਇਹੋ ਹੀ ਚਾਹਾਂਗੇ ਕਿ ਚਲੋ ਮੁੰਡੇ ਮੁੰਡੇ ਕੁੜੀ ਨਾਲ ਤੇ ਸੁਣਿਆ ਸੀ, ਕੁੜੀਆਂ ਕੁੜੀਆਂ ਦਾ ਤੇ ਚਲੋ ਨਹੀਂ ਸੀ ਸੁਣਿਆ।
ਕੋਈ ਪਹਿਲਾਂ ਵੀ ਤੁਹਾਨੂੰ ਲੱਗਾ ਕੋਈ ਗੱਲਬਾਤ, ਤੁਸੀਂ ਘਰ 'ਚ ਰਹਿੰਦੇ ਆ ਜਾਂ ਕੋਈ ਗੱਲਬਾਤ ਤੁਹਾਡੀ ਕੁੜੀ ਨੇ ਕੀਤੀ ਹੋਵੇ ਕਿ ਮੈਂ
ਨਹੀਂ, ਸਾਡੇ ਨਾਲ ਇਸ ਬਾਰੇ ਕੁੜੀ ਨੇ ਕੋਈ ਗੱਲਬਾਤ ਨਹੀਂ ਕੀਤੀ। ਪੁੱਛਦੇ ਰਹੇ ਹਾਂ, ਚਲੋ ਸਾਨੂੰ ਨਹੀਂ ਸੀ ਦੱਸਦੀ ਰਹੀ, ਤੇ ਜਦੋਂ ਉਹਨਾਂ ਆ ਚਾਂਸ ਕੀਤਾ ਉਦੋਂ ਸਾਨੂੰ ਸਾਰਾ ਕਿ ਚਲੋ ਲਾਗੇ ਬੰਨੇ ਵਾਲੇ ਦੱਸਦੇ ਹੀ ਆ, ਫੋਨ ਤੇ ਅੱਜ ਕੱਲ੍ਹ ਸਾਰਾ ਕੁਝ ਆਉਂਦਾ, ਫਿਰ ਲੋਕੀ ਦੱਸਦੇ ਆ ਕਿ ਚਲੋ ਏਦਾਂ ਏਦਾਂ ਹੋ ਰਿਹਾ, ਚਲੋ ਉਦਾਂ ਹੁਣ ਪਤਾ ਲੱਗਦਾ ਪਿਆ ਵਾ। ਪਹਿਲਾਂ ਅਸੀਂ ਤੇ ਉਹ ਸਹੇਲੀਆਂ ਤੌਰ ਤੇ ਹੀ ਰਹਿ ਗਏ ਸੀ ਕਿ ਸਹੇਲੀਆਂ ਹੀ ਆ, ਚਲੋ ਕੋਈ ਗੱਲ ਨਹੀਂ। ਹਾਂਜੀ।
ਪਰ ਪਤਾ ਨਹੀਂ ਇਹ ਘਟਨਾ ਵਾਪਰਨੀ ਹੈ।
ਹਾਂਜੀ, ਇਹ ਨਹੀਂ ਪਤਾ ਵੀ ਚਲੋ ਇਹਨਾਂ ਨੇ ਆਹ ਕੰਮ ਕਰਨਾ ਵਾ।
ਤੇ ਉਹ ਜਿਹੜੀ ਕੁੜੀ ਜਿਹੜੀ ਗਈ, ਉਹਦੇ ਪਰਿਵਾਰ ਨੇ ਤੁਹਾਨੂੰ ਕੀ ਆਖਿਆ ਹੁਣ?
ਉਹਨਾਂ ਦੇ ਪਰਿਵਾਰ ਨੇ ਸਾਨੂੰ ਕੁਛ ਨਹੀਂ ਦੱਸਿਆ ਹੋਇਆ।
ਕੋਈ ਮਤਲਬ ਗੱਲਬਾਤ ਨਹੀਂ ਕੀਤੀ ਨਾ ਕੀਤੀ?
ਨਹੀਂ, ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ।
ਥਾਣੇ ਦਰਖਾਸਤ ਗਏ, ਥਾਣੇ ਪੁਲਿਸ ਹੀ ਜਾਂਦੀ ਹੈ?
ਥਾਣੇ ਦਰਖਾਸਤ ਦਿੱਤੀ ਹੋਈ ਸੀ ਪਹਿਲਾਂ, ਪਹਿਲਾਂ ਕੋਈ ਸੁਣਵਾਈ ਨਹੀਂ ਹੋਈ ਸੀ, ਹੁਣ ਕੱਲ੍ਹ ਦੀ ਕਾਰਵਾਈ ਚੱਲ ਰਹੀ ਹੈ। ਹਾਂਜੀ।
ਕੁੜੀ ਨੂੰ ਦਾਜ ਜਿਹੜਾ ਦੇਣਾ ਸੀ, ਕੀ ਕੀ ਕੁੜੀ ਦਾ ਦਾਜ ਵਾਸਤੇ ਲਿਆਂਦਾ ਸੀ ਘਰ?
ਦਾਜ ਵਾਸਤੇ ਪੇਟੀ ਪੂਟੀ ਸਾਰਾ ਕੁਝ ਬਣਾਇਆ ਹੋਇਆ ਸੀ। ਹਾਂਜੀ, ਵਾਸ਼ਿੰਗ ਮਸ਼ੀਨ ਵੀ ਸੀ। ਚਲੋ ਗਹਿਣਾ ਗੁਣਾ ਵੀ ਬਣਾਇਆ ਬਣਾਇਆ।
ਪਰ ਜਾਣ ਨਾਲ ਹੁਣ ਜਿਹੜੀਆਂ ਉਹ ਆਸਾਂ ਖਤਮ ਹੋ ਗਈਆਂ।
ਹਾਂਜੀ, ਹੁਣ ਤੁਹਾਨੂੰ ਪਤਾ ਹੀ ਆ ਫਿਰ ਜਦੋਂ ਕੋਈ ਧੀ ਪੁੱਤ ਏਦਾਂ ਕਰੇ ਤੇ ਬਾਅਦ ਚ ਉਹ ਸਾਰੀਆਂ ਉਮੀਦਾਂ ਤੇ ਪਾਣੀ ਫਿਰ ਜੇ ਤੇ ਮਾਰੀ ਜਾਂਦੀਆਂ ਆਸਾਂ।
ਜੇ ਉਹਦੇ ਤੁਹਾਡੀ ਕੁੜੀ ਘਰ ਵਾਪਸ ਆਏ ਫਿਰ ਕੀ?
ਹਾਂਜੀ, ਅਸੀਂ ਕੁਛ ਨਹੀਂ ਕਵਾਂਗੇ, ਅਸੀਂ ਇਹੋ ਕਹਿੰਦੇ ਵੀ ਕੁੜੀ ਇੱਕ ਵਾਰੀ ਵਾਪਸ ਆ ਜੇ।